ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਇੱਕ ਸਟੇਟਮੈਂਟ ਜਾਰੀ ਹੋਈ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਦੇ ਫੇਸਬੁੱਕ ਪੇਜ ਤੇ ਲਾਈਵ ਹੋ ਕੇ ਇਸ ਇਸ਼ੂ ਨੂੰ ਉੱਥੇ ਹੀ ਰੱਖਣ ਦੇ ਲਈ ਆਪਦੀ ਅਨਕੰਡੀਸ਼ਨਲ ਜਿਹੜੀ ਮਾਫੀ ਆਪਾਂ ਕਹੀ ਜਾਂਦੀ ਹੈ, ਉਹ ਮੰਗੀ।
ਜੀ।
ਤੇ ਮੁੱਦੇ ਤੇ ਕੋਈ ਪਾਰਟੀਆਂ ਸਿਆਸਤ ਕਰਨ ਲੱਗ ਪੈਣ, ਉਹ ਬੜੀ ਅਫਸੋਸਨਾਕ ਗੱਲ ਹੁੰਦੀ ਹੈ। ਇੱਕ ਉਸੇ ਸਿਆਸਤ ਨੂੰ ਅੱਗੇ ਕਿਉਂ ਵਧਾਇਆ ਜਾ ਰਿਹਾ, ਜਦੋਂ ਕਿ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਇਸ ਮੁੱਦੇ ਤੇ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗ ਲਈ? ਹਿੰਦੂ ਸਿੱਖ ਭਾਈਚਾਰੇ ਦੀ, ਆਪਾਂ ਮੁਸਲਮਾਨ ਭਾਈਚਾਰੇ ਦੀ ਸਾਰੀਆਂ ਆਪਾਂ ਗੱਲਾਂ ਕਰਦੇ ਸੀ, ਉਸ ਨੂੰ ਤਹਿਸ ਨਹਿਸ ਬੀਜੇਪੀ ਨੇ ਕਰ ਦਿੱਤਾ ਹੈ। ਤਰਨ ਤਾਰਨ ਦੇ ਵੋਟਰ ਹੈ, ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਬਿਆਨ ਨੂੰ ਲੈ ਕੇ ਸਿਆਸਤ ਜਿਹੜੀ ਹੈ ਭਖੀ ਹੈ ਤੇ ਬਾਕੀ ਪਾਰਟੀਆਂ ਦੇ ਵੱਲੋਂ ਉਸ ਬਿਆਨ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ। ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਕੈਪਟਨ ਸੰਦੀਪ ਸਿੰਘ ਸੰਧੂ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਅਤੇ ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਰੂਟੀਨ ਦੀ ਗੱਲ ਸੀ ਜਿਸ ਨੂੰ ਵਧਾਇਆ ਜਾ ਰਿਹਾ।
ਤੋਂ ਪਹਿਲੀ ਇਹ ਗੱਲ ਹੈਗੀ ਹੈ ਕਿ ਇਸ ਬਿਆਨ ਨੂੰ ਲੈ ਕੇ ਕੱਲ੍ਹ ਸ਼ਾਮ ਨੂੰ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਇੱਕ ਸਟੇਟਮੈਂਟ ਜਾਰੀ ਹੋਈ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਦੇ ਫੇਸਬੁੱਕ ਪੇਜ ਤੇ ਲਾਈਵ ਹੋ ਕੇ ਇਸ ਇਸ਼ੂ ਨੂੰ ਉੱਥੇ ਹੀ ਰੱਖਣ ਦੇ ਲਈ ਆਪਦੀ ਅਨਕੰਡੀਸ਼ਨਲ ਜਿਹੜੀ ਮਾਫੀ ਆਪਾਂ ਕਹੀ ਜਾਂਦੀ ਹੈ, ਉਹ ਮੰਗੀ।
ਜੀ।
ਮੁੱਦੇ ਨੂੰ ਮੈਂ ਬੜੇ ਅੱਛੇ ਤਰੀਕੇ ਨਾਲ ਸਮਝਾ ਸਕਦਾ ਹਾਂ ਕਿ ਐਕਚੁਅਲ ਉੱਥੇ ਹੋਇਆ ਕੀ ਹੈ।
ਜੀ ਜੀ।
ਲੇਕਿਨ ਜਦੋਂ ਕਿਸੇ ਮੁੱਦੇ ਤੇ ਕੋਈ ਪਾਰਟੀਆਂ ਸਿਆਸਤ ਕਰਨ ਲੱਗ ਪੈਣ, ਉਹ ਬੜੀ ਅਫਸੋਸਨਾਕ ਗੱਲ ਹੁੰਦੀ ਹੈ। ਇੱਕ ਮੁੱਦਾ ਬਣਨ ਲੱਗਿਆ, ਉਸ ਮੁੱਦੇ ਤੇ ਜਿਸ ਬੰਦੇ ਤੇ ਇਹ ਪ੍ਰਤੀਕਰਮ ਆਇਆ, ਉਸਨੇ ਬਿਨਾਂ ਸ਼ਰਤ ਮਾਫੀ ਮੰਗ ਲਈ ਹੈ। ਉਸ ਤੋਂ ਬਾਅਦ ਤੁਸੀਂ ਵਾਰੀ-ਵਾਰੀ ਪ੍ਰੈਸ ਸਟੇਟਮੈਂਟਾਂ ਦੇ ਕੇ ਜਾਂ ਤੁਸੀਂ ਪ੍ਰੈਸ ਕਾਨਫਰੰਸਿਸ ਕਰਕੇ ਕੀ ਉਸ ਵਿਵਾਦ ਨੂੰ ਵਧਾਉਣਾ ਵੀ ਨੂੰ ਆਪਾਂ ਉਚਿਤ ਸਮਝਦੇ ਹਾਂ? ਹਰ ਉਹ ਜਿਹੜਾ ਬਿਆਨ ਆਇਆ ਸੀ, ਜਿਵੇਂ ਤੁਸੀਂ ਕਿਹਾ ਕਿ ਉਸ ਤੇ ਸਿਆਸਤ ਹੋ ਰਹੀ ਹੈ, ਉਸੇ ਸਿਆਸਤ ਨੂੰ ਅੱਗੇ ਕਿਉਂ ਵਧਾਇਆ ਜਾ ਰਿਹਾ, ਜਦੋਂ ਕਿ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਇਸ ਮੁੱਦੇ ਤੇ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗ ਲਈ?
ਜ਼ਰੂਰ ਪੁੱਛਣਾ ਚਾਹਾਂਗਾ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕਾਂਗਰਸ ਪਾਰਟੀ ਹੈ ਸਭ ਦਾ ਮਾਣ ਸਨਮਾਨ ਕਰਦੀ ਹੈ, ਚਾਹੇ ਉਹ ਕੋਈ ਵੀ ਕਮਿਊਨਿਟੀ ਦਾ ਕਿਉਂ ਨਾ ਹੋਵੇ, ਤਾਂ ਉਸ ਚੀਜ਼ ਨੂੰ ਇੰਨਾ ਖਿੱਚਣਾ ਅਤੇ ਅੱਜ ਪੁਤਲਾ ਤੱਕ ਫੂਕ ਦੇਣਾ ਭਾਜਪਾ ਦੇ ਵੱਲੋਂ, ਇਹ ਬੀਜੇਪੀ ਨੂੰ ਕੋਈ ਕੀ ਕਹਿਣਾ ਚਾਹੋਗੇ ਜੀ?
ਦੇਖੋ, ਪੂਰੇ ਦੇਸ਼ ਨੂੰ ਬੀਜੇਪੀ ਨੇ ਹਰ ਕਿਸਮ ਦੇ ਤਰੀਕੇ ਦੇ ਨਾਲ ਵੰਡ ਦਿੱਤਾ ਗਿਆ ਹੈ। ਜਿਹੜਾ ਇੱਕ ਹਿੰਦੂ ਸਿੱਖ ਭਾਈਚਾਰੇ ਦੀ, ਆਪਾਂ ਮੁਸਲਮਾਨ ਭਾਈਚਾਰੇ ਦੀ ਸਾਰੀਆਂ ਆਪਾਂ ਗੱਲਾਂ ਕਰਦੇ ਸੀ, ਉਸ ਨੂੰ ਤਹਿਸ ਨਹਿਸ ਬੀਜੇਪੀ ਨੇ ਕਰ ਦਿੱਤਾ ਹੈ। ਬੀਜੇਪੀ ਹਰ ਇਹੋ ਜਿਹੇ ਇੱਕ ਮੁੱਦਾ ਚਾਹੁੰਦੀ ਹੈ ਜਿਸ ਦੇ ਵਿੱਚ ਉਹ ਹੋਰ ਭਾਈਚਾਰਕ ਸਾਂਝ ਨੂੰ ਖਤਮ ਕਰ ਸਕੇ। ਤੁਸੀਂ ਗੱਲ ਭਾਰਤੀ ਜਨਤਾ ਪਾਰਟੀ ਦੀ ਕੀਤੀ, ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ, ਅਜੇ ਬਾਹਲਾ ਸਮਾਂ ਨਹੀਂ ਹੋਇਆ, ਜਿਹੜੀ ਸਾਡੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ ਰਾਜ ਸਭਾ ਤੇ ਲੋਕ ਸਭਾ, ਉਹਦੀ ਨਵੀਂ ਬਿਲਡਿੰਗ ਜਿਹੜੀ ਹੈਗੀ ਉਹ ਬਣੀ, ਔਰ ਉਸ ਦੇ ਵਿੱਚ ਸਾਡੇ ਜਿਹੜੇ ਮਾਨਯੋਗ ਰਾਸ਼ਟਰਪਤੀ ਜੀ ਹੈ ਉਹਨਾਂ ਨੂੰ ਉੱਥੇ ਉਦਘਾਟਨ ਸਮਾਰੋਹ ਲਈ ਬੁਲਾਇਆ ਤੱਕ ਨਹੀਂ ਗਿਆ। ਕੀ ਇਸ ਦੇ ਪਿੱਛੇ ਵੀ ਕੋਈ ਬੀਜੇਪੀ ਦੀ ਸਿਆਸੀ ਸੋਚ ਜਾਂ ਮਨਸ਼ਾ ਦਿਖਦੀ ਹੈ? ਇਹ ਜਵਾਬ ਦੇਣਾ ਪਊਗਾ। ਸਾਡੀ ਸਰਕਾਰ ਇੱਥੇ ਜਿਹੜੀ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਉਹਨਾਂ ਨੇ ਵੀ ਕੱਲ੍ਹ ਦਾ ਮੁੱਦਾ ਬੜਾ ਉਠਾਇਆ। ਚੀਮਾ ਸਾਹਿਬ ਨੇ ਅੱਜ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਮੈਂ ਬਤੌਰ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਚੀਮਾ ਸਾਹਿਬ, ਤੁਸੀਂ ਪਿਛਲੇ ਚਾਰ ਬਜਟ ਤੁਸੀਂ ਪੇਸ਼ ਕਰ ਚੁੱਕੇ ਹੋ, ਤੁਸੀਂ ਇਹ ਚਾਰ ਬਜਟ ਦੇ ਵਿੱਚ ਇਸ ਭਾਈਚਾਰੇ ਲਈ ਕੀ ਨਵੀਂ ਚੀਜ਼ ਲੈ ਕੇ ਆਏ ਹੋ? ਕਿਸ ਤਰੀਕੇ ਦੇ ਨਾਲ ਬੱਚਿਆਂ ਦੇ ਸਕਾਲਰਸ਼ਿਪਸ ਦੇ ਇਸ਼ੂ ਨੂੰ ਲੈ ਕੇ ਜਾਂ ਹੋਰ ਐਸੀ ਜਿਹੜੇ ਮਾਮਲੇ ਭਖਦੇ ਮਾਮਲੇ ਆ, ਉਹਦੇ ਵਿੱਚ ਤੁਸੀਂ ਕੀ ਕੰਮ ਕਰ ਸਕੇ ਹੋ? ਇੱਕ ਇਸ਼ੂ ਪਹਿਲਾਂ ਬਣਾ ਲਿਆ, ਉਸ ਇਸ਼ੂ ਤੇ ਮਾਫੀ ਮੰਗੀ ਜਾ ਚੁੱਕੀ ਹੈ, ਉਸ ਤੋਂ ਬਾਅਦ ਤੁਸੀਂ ਉਸ ਦਾ ਸਿਆਸੀਕਰਨ ਕਰ ਰਹੇ ਹੈਗੇ ਹੋ, ਮੇਰੇ ਖਿਆਲ 'ਚ ਉਹ ਵੀ ਗਲਤ ਹੈ।
ਤਰਨਤਾਰਨ ਦੇ ਲੋਕਾਂ ਨੂੰ ਸੁਨੇਹਾ ਕੀ ਹੈ ਕਿ ਜਿਨ੍ਹਾਂ ਨੂੰ ਹੁਣ ਇੱਕ ਇਸ ਗੱਲ ਨੂੰ ਲੈ ਕੇ ਹੁਣ ਜੇ ਕਾਂਗਰਸ ਦੇ ਵਰਕਰਾਂ ਦੀ ਮੰਨੀਏ ਤਾਂ ਉਹ ਕਹਿੰਦੇ ਨੇ ਕਿ ਲੋਕਾਂ ਨੂੰ ਹੁਣ ਗੁੰਮਰਾਹ ਕੀਤਾ ਜਾ ਰਿਹਾ, ਇਸੇ ਗੱਲ ਨੂੰ ਲੈ ਕੇ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਇਹਨਾਂ ਚੀਜ਼ਾਂ 'ਚ ਆਉਣ ਦੀ ਲੋੜ ਹੈ ਜਾਂ ਨਹੀਂ?
ਅਫਸੋਸ ਹੈ ਕਿ ਸਰਕਾਰ ਜਿੱਥੇ ਗੈਂਗਸਟਰਵਾਦ ਨੂੰ ਲੈ ਕੇ ਇੰਨਾ ਵਾਧਾ ਹੋਇਆ ਹੋਇਆ, ਜਿੱਥੇ ਹੋਰ ਇੰਨੇ ਮੁੱਦੇ ਪਏ ਆ ਸਰਕਾਰ ਦੇ ਖਿਲਾਫ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਵਾਲਾ ਜਿਹੜਾ ਪ੍ਰੋਗਰਾਮ ਸੀਗਾ ਉਹਦੀ ਉਹਦੇ ਹਾਲਾਤ ਕੀ ਬਣੇ ਵੀ ਆਪਣੇ ਸਾਹਮਣੇ ਆ, ਉਹਨਾਂ ਘੇਰਿਆਂ ਚੋਂ ਨਿਕਲਣ ਲਈ ਇੱਕ ਇਹੋ ਜਿਹੀ ਇਹੋ ਜਿਹੇ ਇੰਸੀਡੈਂਟ ਦਾ ਸਹਾਰਾ ਲੈ ਕੇ ਵਾਕਈ ਇਸ ਇਲੈਕਸ਼ਨ ਦੇ ਟਾਈਮ ਜਿਹੜੇ ਲੋਕ ਤਰਨਤਾਰਨ ਦੇ ਵੋਟਰ ਆ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਪਰ ਮੇਰੀ ਬੇਨਤੀ ਹੈ ਸਭ ਨੂੰ ਕਿ ਸਾਡਾ ਜਿਹੜਾ ਭਾਈਚਾਰਕ ਸਾਂਝ ਸਦੀਆਂ ਤੋਂ ਚੱਲੀ ਆ ਰਹੀ ਹੈ, ਸਾਡੇ ਗੁਰੂ ਗੁਰੂਆਂ ਨੇ ਸਾਨੂੰ ਇਹ ਬਖਸ਼ਿਸ਼ ਔਰ ਇਹ ਹਦਾਇਤ ਕੀਤੀ ਹੋਈ ਹੈ ਕਿ ਅਸੀਂ ਸਭ ਬਰਾਬਰ ਹੈ, ਸਾਡੇ ਵਿੱਚ ਕਿਸੇ ਦੇ ਵਿੱਚ ਕੋਈ ਫਰਕ ਨਹੀਂ। ਔਰ ਰਾਜਨੀਤਿਕ ਤੌਰ ਤੇ ਵੀ ਔਰ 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 ਜਿਹਨੂੰ ਕਹ ਲਓ ਭਾਈਚਾਰਕ ਤੌਰ ਤੇ ਵੀ ਕਾਂਗਰਸ ਪਾਰਟੀ ਦੀ ਇਹ ਸੋਚ ਹੈ। ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਏ ਆਈ ਸੀ ਸੀ ਪ੍ਰਧਾਨ ਹੈਗੇ ਆਲ ਇੰਡੀਆ ਕਾਂਗਰਸ ਕਮੇਟੀ ਦੇ, ਸ਼੍ਰੀ ਮਲਿਕਾਰਜੁਨ ਖੜਗੇ ਜੀ, ਉਹ ਦਲਿਤ ਭਾਈਚਾਰੇ ਤੋਂ ਹਨ। ਜਿਹੜੇ ਸਾਡੇ ਏ ਆਈ ਸੀ ਸੀ ਸੈਕਟਰੀ ਲੱਗੇ ਵੀ ਹੈ ਇੱਥੇ, ਉਹ ਸਾਡੇ ਭਾਈਚਾਰੇ ਐਸ ਸੀ ਭਾਈਚਾਰੇ ਤੋਂ ਹਨ। ਇਸ ਕਿਸਮ ਦਾ ਨਾ ਹੀ ਕਿਸੇ ਦੀ ਸੋਚ ਹੈ। ਦੇਖੋ, ਮਾਨਸਿਕਤਾ ਉਸ ਦੀ ਹੈ ਜਿਹਨੇ ਉਸ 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 ਬਿਆਨ ਨੂੰ ਇਸ ਤਰੀਕੇ ਦੇ ਨਾਲ ਅੱਗੇ ਲੈ ਕੇ ਆਂਦਾ ਹੈ। ਔਰ ਇਸ ਦੇ ਬਾਵਜੂਦ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਬੜੇ ਜਿਹਨੂੰ ਕਹਿ ਲਓ ਲਿਖਤੀ ਤੌਰ ਤੇ ਵੀ ਔਰ ਜ਼ਬਾਨੀ ਤੌਰ ਤੇ ਵੀ ਇਸ ਗੱਲ ਦੀ ਮਾਫੀ ਮੰਗ ਲਈ। ਔਰ ਜਦੋਂ ਕੋਈ ਮਾਫੀ ਮੰਗ ਲੈਂਦਾ ਸਾਹਿਬ, ਉਸ ਤੋਂ ਬਾਅਦ ਉਹ ਮੁੱਦਾ ਰਹਿੰਦਾ ਨਹੀਂ।
ਜੀ, ਸਰਕਾਰ ਵੱਲੋਂ ਜਿਹੜਾ ਐਸਸੀ ਕਮਿਸ਼ਨ ਦੇ ਚੇਅਰਮੈਨ ਲਗਾਏ ਗਏ, ਉਹਨਾਂ ਦੇ ਵੱਲੋਂ ਤਲਬ ਵੀ ਕੀਤਾ ਗਿਆ ਹੈ ਵੜਿੰਗ ਸਾਹਿਬ ਨੂੰ।
ਜੀ ਬਿਲਕੁਲ ਠੀਕ ਹੈ, ਜਿਸ ਤਰ੍ਹਾਂ ਹੀ ਉਹਨਾਂ ਕੋਲੇ ਉਹ ਖਬਰ ਪਹੁੰਚੀ ਹੈ, ਮੇਰੇ ਖਿਆਲ 'ਚ ਉਹਨਾਂ ਨੇ ਇੱਕਦਮ ਉਸ 'ਤੇ ਆਪਦਾ ਜੋ ਐਸਸੀ ਕਮਿਸ਼ਨ ਦੀ ਸੋਚ ਸੀ ਉਸ ਮੁਤਾਬਿਕ ਉਹਨਾਂ ਨੇ ਨੋਟਿਸ ਦਿੱਤਾ ਹੈਗਾ। ਲੇਕਿਨ ਇਹ ਜਿਹੜੀ ਮੈਂ ਬਾਅਦ ਦੀਆਂ ਗੱਲਾਂ, ਜਿਹੜੀ ਮਾਫੀਨਾਮੇ ਦੀ ਔਰ ਸਟੇਟਮੈਂਟ ਦੀ ਗੱਲ ਹੈ, ਉਸ ਤੋਂ ਬਾਅਦ ਆ ਚੁੱਕੀ। ਔਰ ਮੈਂ ਬੇਨਤੀ ਕਰੂੰਗਾ ਐਸਸੀ ਕਮਿਸ਼ਨ ਨੂੰ ਕਿ ਜਿਹੜੀ ਇਹ ਬਿਨਾਂ ਸ਼ਰਤ ਮਾਫੀ ਮੰਗੀ ਗਈ ਹੈਗੀ ਹੈ ਔਰ ਸਟੇਟਮੈਂਟ ਵੀ ਦਿੱਤੀ ਗਈ ਹੈ, ਉਹਨੂੰ ਵੀ ਜ਼ਰੂਰ ਮਾਨਯੋਗ ਐਸਸੀ ਕਮਿਸ਼ਨ ਆਪਦੇ ਧਿਆਨ 'ਚ ਲੈ ਕੇ ਆਵੇ।
ਕਾਂਗਰਸ ਪਾਰਟੀ ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ, ਚੱਲਦੀ ਰਹੇਗੀ, ਇਸ ਤੇ ਕੀ?
ਇਸ ਦੇ ਵਿੱਚ ਕੋਈ ਸ਼ੱਕ ਹੀ ਨਹੀਂ ਜੀ। ਰਾਹੁਲ ਗਾਂਧੀ ਅੱਜ ਤੱਕ ਇਹੀ ਲੜਾਈ ਲੜ ਰਹੇ ਹਨ। ਸਾਡੀ ਪਾਰਟੀ ਦੇ ਵਿੱਚ ਅਸੀਂ ਇਹੀ ਸੋਚ ਨਾਲ ਸੰਬੰਧਿਤ ਹੈਗੇ ਔਰ ਇਸ ਸੋਚ ਨੂੰ ਹੀ ਅੱਗੇ ਲੈ ਕੇ ਜਾਂਦੇ ਹੈ। ਸਾਡੇ ਲਈ ਸਾਡੇ ਪਿਛਲੀ ਸਰਕਾਰ ਦੇ ਵਿੱਚ ਤੁਹਾਨੂੰ ਯਾਦ ਹੋਣਾ ਹੈ ਕਿ ਜਿਹੜੇ ਜਦੋਂ ਕੈਪਟਨ ਅਮਰਿੰਦਰ ਸਿੰਘ ਉਤਾਰੇ ਗਏ ਸੀ, ਉਸ ਤੋਂ ਬਾਅਦ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, ਉਹ ਵੀ ਇਸ ਭਾਈਚਾਰੇ ਨਾਲ ਸੰਬੰਧਿਤ। ਸੋ ਪਾਰਟੀ ਦੀ ਸੋਚ ਔਰ ਪਾਰਟੀ ਦੀ ਲੀਡਰਸ਼ਿਪ ਦੀ ਸੋਚ ਇਸ ਮੁੱਦੇ ਤੇ ਜਿਹਨੂੰ ਕਹਿ ਲਓ ਬਿਲਕੁਲ ਸਾਫ਼ ਹੈ, ਕਲੀਅਰ ਹੈ। ਇਸ ਨੂੰ ਜਾਣਬੁੱਝ ਕੇ ਹੁਣ ਸਿਆਸੀ ਪਾਰਟੀਆਂ ਦੀ ਜੋ ਆਦਤ ਹੁੰਦੀ ਹੈ ਕਿ ਵੀ ਆਪਣੇ ਕੋਲ ਹੁਣ ਹੋਰ ਤਾਂ ਕੋਈ ਚੀਜ਼ ਰਹੀ ਨਹੀਂ ਜਾਂ ਕੋਈ ਹੋਰ ਤਾਂ ਕੋਈ ਤਰੀਕਾ ਰਿਹਾ ਨਹੀਂ, ਆਪਾਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਇਹੋ ਜਿਹੀ ਚੀਜ਼ ਲੈ ਕੇ ਲੋਕਾਂ 'ਚ ਲੈ ਕੇ ਜਾਈਏ। ਪਰ ਲੋਕ ਸਮਝਦਾਰ ਹਨ ਔਰ ਮੈਂ ਸਮਝਦਾ ਹਾਂ ਕਿ ਉਹਨਾਂ ਨੂੰ ਪੂਰੀ ਗੱਲ ਸਮਝ ਹੈਗੀ ਹੈ ਇਹ ਇੰਸੀਡੈਂਟ ਕੀ ਸੀਗਾ ਔਰ ਇਹਦੇ ਪਿੱਛੇ ਕੀ ਗੱਲ ਹੋਈ ਔਰ ਕਿਸ ਤਰੀਕੇ ਦੇ ਨਾਲ ਪ੍ਰਧਾਨ ਸਾਹਿਬ ਨੇ ਇਸ ਇਸ ਮੁੱਦੇ ਨੂੰ ਲੈ ਕੇ ਬਿਨਾਂ ਸ਼ਰਤ ਤੋਂ ਮਾਫੀ ਵੀ ਮੰਗ ਲਈ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ।
Thank you sir.
ਸੋ ਬਿਲਕੁਲ ਕਾਂਗਰਸ ਪਾਰਟੀ ਦਾ ਅ, ਆਗੂਆਂ ਦਾ, ਉਹਨਾਂ ਦੇ ਸੀਨੀਅਰ ਲੀਡਰਾਂ ਦਾ ਇਹੀ ਮੰਨਣਾ ਹੈ ਕਿ ਗੱਲ ਨੂੰ ਸਿਰਫ ਵਧਾਇਆ ਜਾ ਰਿਹਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.